ਇਹ ਤੁਸੀਂ ਗੁੱਸਾ ਨਾ ਮੰਨੀ ਮੈਂ ਗੱਲ ਮੰਨੀ ਮਗਰ ਫਿਰ ਕਹਿ
ਗੁੱਸਾ ਤਾਂ ਕਾਹਦਾ ਮੰਡੀ ਆ ਮੰਡੀ
ਇਹ ਚ ਕਰ
ਦੇਣਾ ਤੂੰ ਤੈਨੂੰ ਮੈਂ ਜੇ ਇੱਥੋਂ ਨਾ ਮਿਲੀਆਂ ਤੇ ਮੈਨੂੰ ਮੰਡੀ ਹੜ ਕੇ ਜਾਣਾ ਬਾਬਾ ਮੈਂ ਬਿਠਾ
ਨਾ ਗੱਲ ਖੋਲ ਕੇ ਫਾਇਦਾ
ਕਿੱਥੋਂ ਮਰਦੀ ਹੈ
ਦਊਂਗਾ ਫੜ ਕੇ ਰੱਖ
ਕਿੰਨੇ ਮੰਗੇ ਨੇ ਬਾਈ
13000 ਮੰਗਿਆ ਜੀ ਦੋਨਾਂ ਦਾ
ਉਹਨਾਂ ਨੂੰ ਫੜ ਕੇ
ਦੋਨਾਂ ਦਾ ਦੋਨਾਂ ਦਾ
ਹਾਂਜੀ
ਕਿਉਂ ਮੰਗ ਹੁਣ ਦੇਣੇ ਕਰਾ ਦੇਣੇ ਆ ਦੱਸ ਯਾਰ
ਮੰਗਣ ਨੂੰ ਤਾਂ 50000 ਮੰਗੀ ਚੱਲੂ
ਦੇਣ ਖਾਤਰ ਹੀ ਲਿਆਂਦੇ ਨੇ ਵੀਰੇ ਮੰਡੀ 'ਚ ਦੇਣ ਖਾਤਰ ਹੀ
ਹਾਂ ਬਾਈ
ਇਹ ਮੇਰੇ ਪੱਕੇ ਗਾਹਕ ਨੇ ਇਹ ਨਹੀਂ ਐ ਨਹੀਂ ਇਹ ਬੰਦੇ ਆਪਾਂ ਮੋੜ ਨਹੀਂ ਸਕਦੇ ਹੈਗੇ ਯਾਰ
ਅਸੀਂ ਵੀ ਪੱਕੇ ਹੀ ਆ।
ਮੁੱਕਰ ਬੰਦੇ ਹੀ
ਮੈਂ ਕਿਹਾ ਇੱਥੇ ਆ ਕੇ ਮੰਡੀ 'ਚ ਘਰੇ ਆ ਕੇ ਹੁੰਦੇ ਮੈਨੂੰ ਘਰੋਂ ਚੁਕਾਉਣਾ ਪੜ
ਹੂੰ ਇਹ ਵੀ ਘਰੋਂ ਹੀ ਲਿਆਂਦੀਆਂ ਨੇ
ਮੈਂ ਕਿਹਾ
ਉਹ ਐ ਨਹੀਂ ਯਾਰ ਗੱਲ ਆ।
ਉਹ ਇਹ ਵੀ ਤੇਰੀਆਂ ਹੀ ਆ
ਨਹੀਂ ਯਾਰ ਇਹਦਾ ਮਨ ਕਦੇ ਤਾਂ ਕਰਦੇ ਨੇ ਹੈਗੇ ਯਾਰ
ਤੇਰੀਆਂ ਨੇ ਵੀ
ਤੈਨੂੰ ਉਹ ਗੱਲ ਹੋਰ ਸਮਝਾ ਲਿਆ ਤੂੰ ਹੁਣ ਹੋਰ ਕਹੀ
ਇਹ
ਅੱਛਾ
ਜਾਂਦਾ ਉਹ ਕਹਿੰਦਾ ਵੀ ਆਪਣੇ ਪੱਕੇ ਗਾਹ ਗਣੇ ਵੀ
ਇਹ ਰੋਜ਼ ਆਉਂਦੇ ਨੇ ਮਤਲਬ ਇਹ
ਹਾਂ
ਦੇਖ ਲਾ
ਜਦ ਇਹ ਬੰਦੇ ਨੂੰ ਮੈਂ ਜੇ ਇੱਥੋਂ ਨਾ ਮਿਲੀਆਂ ਤੇ ਮੈਨੂੰ ਮੰਡੀ ਹੜ ਕੇ ਜਾਣਾ ਬਾਬਾ ਮੈਂ ਬਿਠਾ ਦਊਂਗਾ
ਕਿੱਥੋਂ ਮਰਦੀ ਹੈ ਇਹਦੇ ਦਮਾਉਣੀ ਦਮਾਉਣੀ
ਆ ਮੰਡੀ ਤਾਂ ਕਾਹਨੂੰ
ਨਹੀਂ
ਜਦੋਂ
ਛੱਡਣੀ ਆ
ਮੈਂ ਜਦੋਂ ਮੇਰੇ ਤੋਂ ਜਰਾ ਗਾਹਾਂ ਕੱਲ ਨੂੰ ਹੋਏਗੀ ਉਹਨਾਂ ਨੇ ਮੇਰੇ ਲਵੇ
ਉਹਦੇ ਕੋਲੇ ਵਾਗੇ ਇਹਦੇ ਕੋਲੇ ਅੱਜ ਦੀ ਨਹੀਂ ਸੀ ਹੁੰਦੀ
ਮੇਰੇ ਲਵੇ ਦਸ ਸਾਲ ਦੇ ਆਉਂਦੇ ਨੇ ਯਾਰ ਯਾਰ ਇਹ ਹੁਣ ਦੇਣੇ ਕਿੰਨੇ ਨੇ ਯਾਰ ਇਹ
ਠੀਕ ਆ ਜੀ ਗੱਲ
ਬਹੁਤ ਚਿਰਾਂ ਦੇ ਹੁੰਦੇ ਆ
ਮੈਂ ਤਾਂ ਜਾਇਜ਼ ਜੇ ਦੱਸਿਆ
ਜਾਂ ਇੱਥੇ ਤਾਂ ਹੈ ਨਹੀਂ ਯਾਰ ਪਠਾ ਯਾਰ ਇਹਦੇ ਯਾਰ ਹਿਸਾਬ ਨਾਲ
ਤੂੰ ਆਪ ਦੇਖ ਤੂੰ ਆਪ ਹੀ ਦੇਖ ਲਾ
ਇਹ ਤਾਂ ਹੁਣ ਪਾਲਣ ਵਾਲੇ ਨੇ ਬੱਚੇ ਨੇ ਯਾਰ ਇਹ ਤਾਂ
ਪਾਲ ਪੂਣ ਕਰੀ ਯਾਰ ਪਾਲਣ ਪੂਣ ਦਾ ਯਾਰ ਤੂੰ ਯਾਰ ਜਾ ਦੱਸ ਵੀ ਕਿੰਨੇ ਦੇ ਯਾਰ
ਆਏ ਨਹੀਂ
500 ਘੱਟ ਦੇ ਦੋ ਸਾਢੇ ਬਾਰਾਂ ਦੀਆਂ
ਤੂੰ ਪੰਜ ਸੌ ਹੋਰ ਪਾ ਲੈ
ਉਹ ਵੇਚਣ ਵਾਲੀ ਗੱਲ ਦੱਸ ਉਹਨੂੰ ਯਾਰ
ਵੇਚਣ ਵਾਲੀ ਦੱਸੀ ਆ ਜੀ ਹੁਣ
ਯਾਰ ਇਹ
ਹੋਰ
ਮੁੱਲ 15 ਕਰ ਲਾ ਫਿਰ ਕੀ ਫਾਇਦਾ
ਪੰਜ ਸੌ ਯਾਰ ਇੰਨਾ ਕੁ ਨਹੀਂ ਹਟ ਜਾ
ਲਾ ਮੰਗਣ ਨੂੰ
ਫਿਰ
ਹੁਣ ਜਦ ਦਸ ਹਜ਼ਾਰ ਦਸ ਦਸ
20 ਮੰਗ ਲਾ ਫੇਰ ਕਿਹੜਾ ਕੋਈ ਟੈਕਸ ਹੈ
ਬਸ ਫਿਰ
ਫਿਰ ਬੰਦੇ ਮਾਰ ਲੈਂਦੇ ਯਾਰ ਇਹ
ਵੀ ਟੈਕਸ ਲੱਗ ਜੂ ਤੇਰੇ ਤੇ
ਫਿਰ ਮੈਂ ਮਾਰਿਆ ਜਾ ਬੌਣੀ ਗੱਲ ਬੌਣੀ ਖਾਤਰ ਹੀ ਘੱਟ ਮੰਗਿਆ ਕਿ
ਬੋਣੀ ਕਰ ਲੈ ਯਾਰ ਨਾਲ
ਉਹ ਤੂੰ ਪਾਉਣੀਆਂ ਕਿੰਨੇ ਦੀਆਂ ਇੱਕੋ ਹੀ ਹਾਂ ਨਾ ਬੋਣੀ ਕਿਵੇਂ ਕਰਨਾ ਬੋਲੋ ਨੂੰ ਲੱਗਦਾ 12 ਦੀਆਂ ਹੈਗੀਆਂ ਛੇ ਛੇ ਹਜ਼ਾਰ ਦੀਆਂ ਇਹ ਐ ਨਹੀਂ ਆ
ਜਾਂ 12 ਨਹੀਂ ਹੋਰ ਫਿਰ ਹੁਣ 8000 ਦੀਆਂ ਵੀ ਨਹੀਂ ਹੈਗੀਆਂ
ਆ ਵਪਾਰੀ ਖੜੇ ਆ ਇੰਨੇ ਚੱਲ ਆਹ ਦੇ ਵਪਾਰੀ ਇੰਨੇ ਖੜੇ ਆ ਉਹਨੂੰ ਵੀ ਪਤਾ ਹੋਊਗਾ ਦੇਖੀ ਜਾਂਦੀ ਹੈ
ਮਿੱਠੂ ਫੜਾ ਸਾਈ ਫੜਾਈ ਮਾੜੀ ਜੀ ਕਰੀ ਸਾਈ ਨੇੜੇ ਉਹ ਖੜਾ ਹੀ ਆ ਹੁਣ ਮੈਂ ਕਿਹੜਾ ਬੈਠਾ ਕਿ ਮੈਂ ਅ, ਉੱਡਿਆ ਜਾਂਦਾ ਹੈਗਾ ਫਲਾਈ ਫਲਾਈ ਫਲਾਈ
ਹਟ ਗਿਆ ਐ ਨੀ ਮਾਮਾ ਪਾਉਂਦਾ ਬੰਦਾ ਨੂੰ ਜਦ ਇਹ ਉੱਡਣ ਨੂੰ ਪਿੱਛੇ ਨਹੀਂ ਕਰਦਾ ਆਪਾਂ ਯਾਰ ਜੀ ਇਹ ਭਰੋਸਾ ਕਰਕੇ ਵਿਚਾਰੇ ਆਏ ਨਹੀਂ ਯਾਰ ਲੈ ਫੜ
ਬਣ ਕੇ ਫਲਾਈ ਆਵਾਂ
ਬਣ ਕੇ ਫਲਾਈ ਜਾਵਾਂ।
ਅੰਗਰੇਜ਼ੀ ਇਹ ਬੋਲਦਾ
ਨੌ ਦਾ ਦੇ
ਨਹੀਂ ਨਹੀਂ
ਤੇ ਆਹੀ ਮੈਂ ਕਹਿਣਾ ਸੀਗਾ ਮੈਨੂੰ ਖੜਨ ਨੂੰ ਕਹਤਾ
ਮੋਟੇ ਨਾ ਬੈਕ ਰੱਖਣਾ ਮਾੜਾ ਜਿਹਾ।
ਮੈਂ ਪਹਿਲਾਂ ਹੀ ਬੁੱਝ ਗਿਆ ਸੀ ਨਹੀਂ ਜੀ
ਸਾਢੇ ਨੌ ਦਾ ਦੇ
ਬਾਰਾਂ ਦੇ
ਸਾਢੇ ਇੱਕ ਮਿੰਟ ਤੋਂ ਸਵਾ ਕੁਛ ਨਹੀਂ ਲੈਂਦਾ ਹੈਗਾ ਮੈਥੋਂ ਲਊਂਗਾ ਪੰਜ ਸੌ ਰੁਪਇਆ ਕਹਿ ਕੇ ਲਊਂਗਾ ਬੰਦਾ ਮਗਰ ਦਸ ਹਜ਼ਾਰ ਦੀ ਹੋ ਗਈ ਯਾਰ
ਬਸ ਲਾਸਟ ਆ ਇਹ ਲਾਸਟ ਹੈ ਚੱਕ
ਚੱਕ ਓਏ।
ਤਾਂ ਠੀਕ ਹੈ
ਚੱਕ ਯਾਰ ਇਹ ਪੈਸੇ ਲੈ ਯਾਰ
ਬਸ ਠੀਕ ਹੈ
ਨਹੀਂ ਨਹੀਂ
ਆ ਠੀਕ ਆ ਫਿਰ ਰਹਿਣ ਦੇ।
ਚੱਲ ਰੱਖ ਫਿਰ ਤੇਰੀ ਮਰਜ਼ੀ ਨਹੀਂ ਯਾਰ ਤੁਸੀਂ ਗੁੱਸਾ ਨਾ ਮੰਨੀ ਮੈਂ ਗੱਲ ਮੰਨੀ
ਰੱਖੀਆਂ ਵੀ ਇਹ ਗੁੱਸਾ ਤਾਂ ਕਾਹਦਾ ਮੰਡੀ ਆ ਮੰਡੀ 'ਚ ਗੁੱਸਾ ਕਾਹਦਾ
ਇਹਦੇ ਚ ਕਾਹਦਾ ਗੁੱਸਾ ਹੈ ਚਲੋ ਉਹਦੀ ਚੀਜ਼ ਆ ਚੱਲ
ਹਾਂ ਇਹ ਮੇਰੇ ਜੇ ਵੀ ਪੰਜ ਮੈਂ ਤਾਂ ਪਾਤਾ ਖੜ ਜਾ ਮੈਂ ਤਾਂ ਪਾਇਆ
ਨਹੀਂ ਸਹੀ ਮੁੱਲ ਲੱਗ ਗਿਆ ਯਾਰ ਹੁਣ ਤਾਂ ਸਹੀ ਮੁੱਲ ਲੱਗ ਗਿਆ ਹੁਣ ਤਾਂ
ਮੁੱਲ ਸਹੀ ਲਾ
ਬੀਟਰ ਗਰੀਬ ਨੂੰ ਛੱਡ ਦੂੰਗਾ
ਇਹਨੇ ਪਾ ਲਾ ਸਰ ਠੀਕ ਆ ਜੀ ਗੱਲ
ਨਹੀਂ ਹੁਣ ਤਾਂ ਸਹੀ ਲਾਇਆ ਮੁੱਲ
ਇਹਨਾਂ ਨੂੰ ਪਤਾ ਨਾਲੇ ਨੂੰ ਆਪਣੇ ਬਾਰੇ ਆਪਾਂ ਕੋਈ
ਹੁਣ ਫਿਰ ਕਿੰਨੇ ਕਹਿਣਾ ਹੈ?
ਪਤਾ ਵੀਰੇ
ਅੱਜ ਦੇ ਨਹੀਂ ਹੁੰਦੇ ਭਈਆ
ਫਿਰ ਐਂ ਕਰ ਲਾ
ਉਹ ਚੱਲ ਲਿਖਾਈ ਤੁਸੀਂ ਕਰਾ ਦਿਓ ਯਾਰ ਛੱਡ ਪਰ
ਲਿਖਾਈ ਲੁਖਾਈ ਤਾਂ ਹਾਂਜੀ ਹੋ ਯਾਰ ਉਹ ਕਰਦੇ ਮਾੜਾ ਜਿਹਾ ਹੁਣ ਬੰਦਾ ਹੋਇਆ ਪਿਆ ਮਾੜਾ ਜਿਹਾ
ਆਈਆਂ ਲੁਕੀਆਂ ਦੀ ਕੀ ਗੱਲਾਂ ਨੇ
ਮੇੜ ਦੇ ਬਣਾ ਰੇ।
ਦੇਖ ਲਓ।
ਸਾਡੇ ਥੱਪੜ ਬਹੁਤ ਵੱਡਾ ਲੱਗਦਾ ਤੁਹਾਡੇ ਵਾਲੇ 500 ਨਾਲ ਆ ਗੱਡੀ
ਬਈ ਇੱਕ ਮਿੰਟ ਖੜ ਜਾ ਇੱਕ ਮਿੰਟ ਖੜ ਜਾ।
ਚੱਲ ਹੁਣ ਤੂੰ ਦੱਸ ਦੇ ਫਿਰ।
ਲੈ ਗਏ 10 ਪਸ਼ੂਆਂ ਖਾਤਰ
ਮੈਂ ਪੰਜ ਸੌ ਰੁਪਏ ਲੈਣ ਹੀ ਲੈਣਾ ਤੇਰੇ ਅੱਜ ਤੋਂ ਯਾਰ
100 100 ਰੁਪਿਆ ਲੈ
ਅੱਜ ਤਾਂ ਲਹੂ ਲਹੂ ਹੜਦਾ
ਨਾ ਨਾ ਸੌ ਸੂ ਨਹੀਂ ਖੜ ਜਾ ਪੱਕਾ ਪੱਕਾ ਮੈਂ ਲਾਜ ਕਰਾਂ ਪੱਕਾ ਹੋਊਗਾ ਯਾਰ ਅਸੀਂ ਉਹ ਕਰਨ ਕੀ ਹੋਣਾ ਯਾਰ ਸਾਢੇ ਦਸ ਦੇ ਹੋ ਗਿਆ ਮੈਂ ਜੋ
ਲਈ ਇੰਨਾ ਧੱਕਾ ਨਹੀਂ ਕਰੀਦਾ ਹੁੰਦਾ ਆਹ ਦੇਖ ਲੈ 10 ਪਸ਼ੂਆਂ ਖਾਤਰ 2500 ਦਾ ਤੇਲ ਪਵਾ ਕੇ ਲੈ ਕੇ ਆਏ 2500 ਦਾ
ਹਾਂ
ਤੇਰਾ ਪੰਜ ਸੌ ਮੇਰਾ ਤੇਰਾ ਪਰ ਤੈਨੂੰ ਦਸ ਮਿਲ ਜੂਗਾ
ਨਹੀਂ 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 ਨਾ ਨਾ ਫੇਰ ਆਪਾਂ ਨੂੰ ਪੜਤਾ ਨਹੀਂ
ਲੋ ਯਾਰ
ਸਾਢੇ ਦਸ ਦੀਆਂ ਕਹਿਤਾ।
ਪੜਤਾ ਨਹੀਂ ਖਾਂਦਾ ਵੀਰੇ 500 ਇਹਨੂੰ ਦੇ ਦੂੰ 200 ਲਿਖਾਈ ਦੇ ਦੂੰ 2500 ਚ ਇਹ ਚ ਪਵਾ ਕੇ ਲੈ ਕੇ ਫਿਰ ਕੀ ਫਾਇਦਾ ਵੇਚਣ ਦਾ
ਫਿਰ ਪੰਜ ਸੌ ਹੋਰ ਪਵਾ ਦਾ ਹੋਊਗਾ ਫਿਰ ਯਾਰ ਹਾਸ਼ੀ ਜਦੋਂ ਮੱਥਾ ਮਾਰਦੇ ਯਾਰ
ਇਹ ਤਾਂ ਬਈ ਵੇਚਣ ਦਾ ਫਿਰ ਪਤਾ ਇਹ- ਓਹੋ।
ਮੈਂ ਤੈਨੂੰ ਤਾਂ ਕੁਝ ਨਹੀਂ ਕਹਿੰਦਾ ਤੇਰੇ ਤੇ ਦਊਂ ਫਿਰ ਹਿਸਾਬ ਨਾਲ ਲਓ ਨਾ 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 500 ਦਾ ਬਾਹਲਾ ਯਾਰ
ਤਾਂ ਤੂੰ ਪੰਜ ਸੌ ਲਊਂ ਯਾਰ ਕਹਿ ਕੇ ਲਊਂ ਯਾਰ
ਅੱਜ ਲੋੜ ਹੋਊ ਇਹਨੂੰ
ਉਹ ਲੈ ਜਾ ਭਾਈ ਜੇ ਲੋੜ ਆ ਤੈਨੂੰ
ਨਾ ਐ ਨਹੀਂ
ਅੱਜ ਲੋੜ ਹੋਊਗੀ ਇਹਨੂੰ।
500 ਹਜ਼ਾਰ ਦੀ ਐ ਹੋ ਇੰਨਾ ਕਰ ਸਕਦੇ ਆ ਵੀਰ ਦੀ
ਯਾਰ ਦੇਖ ਇਹਨੂੰ ਮੈਂ ਕਿਹਾ ਮੈਂ ਨਵਾਂ ਨਾ ਲਵਾਂ ਤੇ ਤੈਨੂੰ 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 ਦਸ ਬੱਲੇ ਪੈ ਜੂਗਾ ਜਿਹੜਾ ਤੇਰਾ ਪੰਜ ਸੌ ਮੇਰਾ ਹੈਗਾ ਯਾਰ ਜੇ ਤਾਂ ਹਾਂ ਕਦੇ ਨਾ ਕਰਦੇ ਯਾਰ।
ਨਹੀਂ ਫਿਰ ਨਾ ਆਪਾਂ ਨੂੰ ਤਾਂ ਫਿਰ ਘਾਟਾ।
ਹੈ
ਪੱਠਾ ਇਹਨੇ ਦੋਨੇ ਪੱਠਾ ਨੇ
ਦੋਨੇ ਪੱਠਾ ਨੇ
ਘਾਟਾ ਪੈਂਦਾ ਕਹਿੰਦਾ
ਉਹ
ਪੱਟਾ ਫਿਰ ਤੇਰੀ ਮਰਜ਼ੀ
ਬੰਦੇ
ਦੇ ਦੇ ਲੋੜ ਹੋਊਗੀ ਓਏ
ਸਹੀ ਗੱਲ ਆ ਦੇ ਦਿੰਦੇ ਨਹੀਂ ਦੇਣ ਨੂੰ ਜੀ ਕਰਦਾ
ਬਾਬਾ ਠੀਕ ਆ ਫਿਰ ਰਹਿਣ ਦੇ
ਚੱਲ
ਲੈ ਲੈ ਕੇ ਆਇਆ ਫਿਰ
ਸਦੀਕ ਨੂੰ ਦੇ ਦੇ ਸਦੀਕ ਚਾ ਪੁੱਛੋ ਕਰ ਲਾ ਦੇ ਦੇ
ਸੀ ਨਿਮੇੜ ਕੇ ਪਰਾਂ ਕਰ ਹੁਣ
ਕਿਵੇਂ
ਲੋੜ ਹੋਊ ਸਦੀਕ ਨੂੰ ਕਹਿੰਦੇ
ਉਹ ਬਾਦਲ ਤੇ ਥੋੜੋ ਨੇ ਇਹ
ਨਿਮੇੜ ਕੇ ਪਰਾਂ ਕਰ
ਇਹਦਾ ਯਾਰ ਬਜੇ ਹੋ ਗਿਆ ਹੁਣ ਕਿਵੇਂ ਨਿਬੇੜ ਦਈਏ ਹੁਣ ਘੱਟ ਪੈਸੇ ਨੇ ਯਾਰ ਤਰਦੇ ਨੂੰ ਕਹਤਾ ਵੀ ਤਰਦੇ ਚੱਕ ਯਾਰ
ਜਾ ਇਹਨਾਂ ਚ ਚੱਲ ਦੇਖ ਭਾਈ ਓਏ
ਉਧਰ ਬਹੁਤ ਉੜਦੇ ਆ 500 ਇਹਦਾ ਵਗ ਗਿਆ 200 ਲਿਖਾਈ ਵਗ ਗਿਆ ਮੇਰੇ ਪੱਲੇ ਕੀ ਰਹਿ ਗਿਆ 2500 ਦਾ ਇਹ ਚ ਤੇਲ ਪਵਾ ਕੇ ਲੈ ਗਏ
ਉਹਦਾ ਮੈਂ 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 ਉੱਡੂ ਗਿਆ ਉਹਦਾ ਬਾਈ
ਚਲ ਉਧਰ 200 ਲਾਉਣਾ ਲੈ 100 ਮੈਂ ਪਾ ਲੂੰਗਾ ਹੋਰ ਦੱਸ
ਤੇਲ ਤੇਲ ਇਹਨਾਂ ਤੇ ਨਹੀਂ ਤਾਂ ਪਊਗਾ
ਹਾਂਜੀ
ਕਿਵੇਂ
ਤੇਲ ਇਹਨਾਂ ਤੇ ਨਹੀਂ ਪੈਂਦਾ ਨਾ
ਓਏ ਇਹਨਾਂ ਤੇ ਪਾਊ ਤਾਂ ਇਹਨਾਂ ਤੇ ਹੀ ਜਦ ਇਹਨਾਂ ਦੇ ਸੱਟੇ
ਉਧਰ ਕਹਿੰਦਾ ਦੋ ਪਰਚੀ ਦਾ ਕਹਿ ਰਿਹਾ ਉਹ 200 ਦਾ ਲਾਉਣਾ
ਇਹਨਾਂ ਦਾ ਪਊਗਾ
ਖਾਂਦੇ
ਖੜਿਆ ਕਰ
400 ਦਾ ਪਊਗਾ
ਆ
ਪਰਚੀ ਇਹ ਪਰਚੀ
100 ਮੈਂ ਦੇ ਦੂੰਗਾ 100 ਤੂੰ ਪਾਲੀ ਪਰਚੀ ਦਾ ਹੋਰ ਦੱਸ ਬਸ
ਚੱਲ ਠੀਕ ਆ ਚਲੋ ਉਹ ਨਾ ਤੂੰ
ਜਾਂ ਸਾਢੇ ਗਿਆਰਾਂ ਦੀਆਂ ਲੈ ਜਾਓ ਯਾਰ ਬਸ ਬੋਣੀ
ਲੈ
ਯਾਰ
ਉਹ
ਯਾਰ ਫੇਰ ਤਾਂ
ਦਾ ਟਾਈਮ ਆ
ਖੜਦਾ ਬੋਲੀ ਦਾ ਕੰਮ ਕੰਮ ਕਰਨਾ ਮੰਨਦਾ ਯਾਰ ਹੁਣ
ਤੂੰ ਤਾਂ ਸਿਰੇ ਚੜੀ ਜਾਂਦਾ
11 ਭਾਵ ਦਾ
ਸਾਢੇ ਗਿਆਰਾਂ
ਪਰਚੀ ਦੇ ਦੇ ਕਹਤਾ ਯਾਰ
ਮੈਂ ਤੈਨੂੰ ਫਿਰ ਵੀ ਸੱਤ ਤੇ ਪਾਈ ਜਾਂਦਾ 100 ਤੂੰ ਪਾਲਾ
ਪਰੇ ਪੈਸੇ ਤੂੰ
ਸਾਢੇ ਗਿਆਰਾਂ
100 ਮੈਂ ਪਾ ਲੈਣਾ
ਪਾ
ਸਾਢੇ ਗਿਆਰਾਂ ਦੀਆਂ ਕਰ ਲੋ ਮੈਨੂੰ ਨਾ ਮਾਰੋ ਬੌਣੀ ਦਾ ਟਾਈਮ
ਮੈਂ ਤੈਨੂੰ ਵੀ ਨਹੀਂ ਮਾਰਦਾ
ਨਾ ਨਾ ਇਹਨੇ ਪਰਚੀ ਵੀ ਕੋਈ ਕਹਦੇ
ਮੈਂ ਤਾਂ ਦੇਖ ਲਾ 9-10 ਮਹੀਨੇ ਬਾਅਦ ਆਇਆ ਪਹਿਲੀ ਵਾਰ ਮੰਡੀ
ਬਸ ਭਰਾਵਾ ਪਰ ਐ ਨਹੀਂ ਬਾਈ ਯਾਰ
ਉਹ ਖੜੇ ਮੈਂ ਵੀ ਅੱਜ ਹੀ ਆਇਆ ਮੇਰਾ ਮਾਂ ਬੰਦਾ ਜ਼ਿਆਦਾ ਤੜਕੇ ਯਾਰ ਮੈਂ ਕੋਈ ਗੱਲ ਨਹੀਂ ਯਾਰ
ਬਸ ਯਾਰ ਬਸ ਸਾਢੇ ਗਿਆਰਾਂ ਦੀਆਂ ਲੈ ਜਾਓ
ਚਲੋ
ਨਾ ਨਾ
ਦੇਖੋ ਬਈ ਚਾਚਾ
ਹੋਰ ਮਿਲ ਜਾਣਗੇ ਵਾਧੂ
ਚੱਲ ਫੇਰ ਤਾਂ ਤੁਹਾਡੀ ਉਹ ਆ ਪਹਿਲਾਂ
ਆ ਦੂਜਾ ਸੌਦਾ ਸਦੀਕ ਦਾ ਪਹਿਲਾਂ
ਉਹ ਦੇਖ ਲੈ ਪਹਿਲਾਂ ਹੱਦਾ ਕਾਹਨੂੰ ਖਰਾਬ ਕਰਦਾ ਹੈ?
ਵਾਲਾ ਤਾਂ ਹੋਇਆ ਨੀ। ਮੈਂ ਤਾਂ ਕਦੋਂ ਕਰਦਾ ਮੈਂ ਤਾਂ ਕਹਿੰਦਾ ਜੇਲ੍ਹ ਚ ਪੈਣ ਪੈਸੇ
ਉਹ ਯਾਰ ਸਹੀ ਵੀ ਨਹੀਂ ਕਹਦੀ ਹੁੰਦਾ
ਹਾਂ 100 ਤੂੰ ਪਾਲੀ 100 ਮੈਂ ਤੈਨੂੰ ਕਹਿਦਾ ਵੀ 100 ਮੈਂ ਪਾ ਦੂੰਗਾ ਹੋਰ ਦੱਸ
ਤੂੰ ਸਹੀ ਦੇ ਦੀ ਸਹੀ ਦਾ ਬਸ ਤੈਨੂੰ ਸਾਪੀ ਪਾ ਦੂਏ ਲੈ ਫੜ
ਬਸ
ਚਲ
ਮੇਰੇ ਭਾਈ ਨਾਲ ਦਾ ਬੰਦਾ ਕਿੱਧਰ ਗਿਆ
ਹੋਰ ਦੱਸ ਆਪਾਂ ਦੋਨੇ ਹੀ ਕਰਾ ਦੀ ਮੈਂ 100 ਤੂੰ ਪਾਲੀ 100 ਮੈਂ ਪਾਲੀ ਯਾਰ
ਸੌ ਹੀ ਸੌ
200 ਲਿਖਾਈ ਜਾਊ
ਚੱਲ ਕਿੰਨਾ ਕੁ ਫਿਰ
ਸੌ ਕਹਿੰਦਾ ਗਾ
ਨਾ ਸਾਢੇ ਗਿਆਰਾਂ ਦੀਆਂ ਕਰ
ਉਹ ਆ
ਹੋਰ ਦੱਸ
ਮੈਂ ਪੰਜ ਸੌ ਲਊਂਗਾ ਕਿਤੇ ਮੈਂ ਹਰ ਕਰ ਦੂੰ ਨਾ
400 ਲੈ ਲਈ ਦੋ ਦੋ ਸੌ ਰੁਪਈਆ ਥੋੜਾ ਕਿਤੇ ਯਾਰ
ਕਿਵੇਂ ਕਰਦਾ
ਨਾ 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 ਪ- ਪੂਰਾ ਪੰਜ ਸੌ ਲੈਣੀ ਲੈਣਾ ਯਾਰ
ਪਸ਼ੂ ਦਾ ਉਹ ਲੈ ਜਾ ਪੰਜ ਸੱਤ ਹਜ਼ਾਰ
ਅੱਜ
ਜਦੋਂ ਬਾਰੇ ਵੇਚੂਗਾ
ਉਹ ਦੋਨਾਂ ਦਾ 500 ਕਹਿੰਦਾ ਇਹ
ਨਹੀਂ ਆਦਾ
ਆਇਆ ਹੋ ਬਈ ਢਾਈ ਢਾਈ ਸੌ ਰੁਪਈਆ ਹੋਊ
ਹਾਂ
ਫਿਰ ਵੀ 200 ਕਹਿੰਦਾ 150
ਦੋ ਦੋ ਸੌ ਲੈ ਲਈ ਦੋ ਦੋ ਸੌ ਲੈ ਲਈ ਬੌਣੀ ਦਾ ਟਾਈਮ ਐ ਨਾ ਕਰੀਂਦਾ ਨਹੀਂ ਹੁੰਦਾ ਸੌਦੇ ਦਾ
ਨਾ ਨਾ ਪੂਰਾ ਪੰਜ ਸੌ ਲੈਣਾ ਹੈ।
ਆ 400 ਤੇ ਤੂੰ ਖਾਲਾ 100 ਰੁਪਏ ਨਾਲ
ਨਹੀਂ ਕਰੀਦਾ ਦੋ ਦੋ ਸੌ ਲੈ ਲਈ ਜਿਹੜਾ
ਨਹੀਂ ਦੋ ਸੌ
ਫਿਰ ਤੈਨੂੰ ਕੀ ਹੁੰਦਾ
ਉਹ ਚੱਲ ਫਿਰ
ਜਾਇਜ਼ ਫੇਰ ਕਦੇ ਕਰ ਲਾਂਗੇ ਕੋਈ ਨਹੀਂ ਫਿਰ ਚਾਹੇ 500 ਲੈ ਲਈ 8-9 ਮਹੀਨੇ ਬਾਅਦ ਆਇਆ ਕੀ ਫਾਇਦਾ ਘਾਟਾ ਪਾਉਣ ਦਾ ਪਹਿਲਾਂ ਹੀ ਕਿ ਨਹੀਂ
ਫਿਰ ਲਿਖਾਈ ਦਾ ਕਿੰਨਾ ਕਰਾਂ ਚੱਲ ਤੂੰ ਮੈਨੂੰ ਦੋ ਸੌ ਦੇ ਦੇ ਯਾਰ ਕੁਛ ਤਾਂ ਇੱਧਰ ਲੈ ਮੈਂ ਸੌ ਰੁਪਇਆ ਬਸ ਪੂਰਾ ਕਰਨਾ ਯਾਰ
ਉਹ
ਆਹੋ ਐ ਰਲ ਮਿਲ ਕੇ ਜੇ ਕਰ ਲਓ ਦੇਖੇ ਇੱਧਰ ਕਣਕਾਂ ਨੂੰ ਲੱਗ
ਫਿਰ ਲਿਖਾਈ
ਨਹੀਂ ਆਪਣੇ ਨੇ
ਉਹ ਬ- ਜਾਈ ਮੜਿਆ
ਦਾ ਕਿੰਨਾ ਕਰੇਗਾ ਲਿਖਾਈ ਦਾ ਕਿੰਨਾ ਕਰੇਗਾ ਫਿਰ
ਛੋਡੇ ਬਾਗੇ ਉਹ ਗੌਰ ਕਰ
ਹਾਂ ਨਹੀਂ ਬਾਈ ਕਰਾ ਦੂੰ ਯਾਰ ਹੁਣ ਇੰਨਾ ਤਕੜਾ
ਲਿਖਾਈ ਦਾ ਕਿੰਨਾ ਕਰੇਗਾ ਬਾਈ
100 ਰੁਪਇਆ ਉਹਨੂੰ ਕਹਿਦਾ ਮੈਂ 100 ਪਾ ਲੂੰਗਾ ਮੈਂ 100 ਤੂੰ ਪਾ ਲਈ ਲਖਾਈ ਦਾ
ਬੰਦਾ ਗਾ
100 ਦੇ ਦੀ ਚੱਲ ਲਿਖਾਈ ਦਾ ਯਾਰ ਤੂੰ
ਤੂੰ ਕਹਿੰਦਾ ਸੌ ਸੌ ਦੇ ਦੀ ਯਾਰ
ਹੋਰ ਦੱਸ ਇੰਨਾ ਕਰ ਸਕਦਾ
ਕਿੰਨਾ 100 ਦਊਂਗਾ
ਤੈਨੂੰ ਸੌ ਦੇ ਦੂ ਯਾਰ
ਹਾਂ ਹਾਂ ਦੇ ਦੇ
ਬਸ ਠੀਕ ਆ ਚੱਲ
ਲੈ ਫੜਾ ਪੈਸੇ ਯਾਰ
ਨਾ ਬਾ ਹੋ ਗਿਆ ਨਾ ਸੌਦਾ
ਚਲੋ ਬਸ ਨਿਬੜ ਗਿਆ
ਹੁਣ ਬੋਣੀ ਕਰਕੇ ਯਾਰ ਤੂੰ ਮੈਨੂੰ 400 ਦੇ ਦੀ ਯਾਰ ਸੌ ਤੋਂ ਲਊਂਗਾ 500 ਪੂਰਾ ਕਰੂੰ ਮੈਂ ਆ ਸੌ ਖਾ ਕੇ ਆ ਗਈ ਵੀ ਜਿਹੜਾ ਸੌਦਾ ਪਹਿਲਾਂ ਕਰਨਾ ਹੈ, 500 ਕਮਾਉਣਾ ਉਹ ਚੋਂ ਯਾਰ
ਹਾਂ ਠੀਕ ਹੈ ਕਸ਼ਮੀਰ ਆ ਕੀ ਹਾਲ ਆ ਬਾਈ ਕਸ਼ਮੀਰ
ਨਹੀਂ ਮੈਂ
ਦੇਖ ਫੋਨ ਆਇਆ ਜਾਂ ਆਈ ਜਾਂਦਾ ਤੇਰਾ ਹੁਣ ਇੱਧਰ ਰਿੰਗ ਵਿੱਚ ਆਉਂਦੀ ਆ
ਵੱਜੀ ਜਾਂਦੀ ਯਾਰ
ਫੋਨ ਬੰਦ ਕਰ ਦੇ ਰਿੰਗ ਤੇ ਹੁਣ
ਪੈਸੇ ਗਾਣ ਲਾ ਦੇ ਬਾਈ
ਪੈਸੇ ਗਿਣੋ ਭਾਈ ਸਦੀਕ ਨੂੰ ਫੋਨ ਆਈ ਜਾਂਦੇ ਨੇ ਵਿੱਚ ਵੀ ਅੱਜ ਮੰਡੀ ਕਿੱਥੇ ਲੱਗੀ ਆ ਕਿੱਥੇ ਲੱਗੀ ਆ ਸਦੀਕ ਮੰਡੀ ਧਨੌਲੇ
ਮੰਡੀ ਧਨੌਲੇ ਲੱਗੀ ਹੋਈ ਐ ਕਿੰਨਾ
ਪੈਸੇ ਦੇ ਤੇ
ਕੋਈ ਨੀ ਕੋਈ ਨੀ ਫੜ ਲਾ ਤੂੰ ਮੈਂ ਮੋੜ ਲਾ
ਓਏ ਆ ਜਾਓ
ਮੋੜ ਲੈਂਦੇ ਨੂੰ ਮੜਾ
ਤਿੰਨ ਚਾਰ ਪੰਜ ਛੇ
ਫੇਰ ਆ ਗਿਆ ਸਦੀਕ ਯਾਰ ਜੱਕ ਹੀ ਲੈਣਾ
ਹਲੋ। ਨਮਾ ਉਰੇ ਹੈ ਨਹੀਂ ਮੰਡੀ ਚ।
ਨੌ 10 ਠੀਕ ਹੈ ਜੀ
ਨਾ
ਓਕੇ ਆ
ਨੰਮਾ ਕਿੱਥੇ ਵਗ ਗਿਆ ਅੱਜ?
ਲਓ ਬਈ ਸੌਦਾ
ਕਿੰਨੇ ਦਾ ਹੋ ਗਿਆ ਬਾਈ ਸੌਦਾ ਸਾਰਾ?
ਸਾਢੇ ਦਸ ਦਾ
ਸਾਢੇ ਦਸ ਦਾ।
ਸਾਢੇ ਦਸ ਹਜ਼ਾਰ ਰੁਪਇਆ ਸੌਦਾ ਹੋ ਗਿਆ ਜੀ ਦੋ
ਕਿਹੜੀ ਨੇ ਬਈ ਪੱਠਾ ਆ
ਆਹ
ਦੋ ਪੱਠਾਂ ਦਾ ਜੀ।
ਇੱਧਰ ਫਿਰਦੀਆਂ ਨੇ।
ਸੜਕ ਵੀਰੇ ਉਰੀ ਇੱਧਰ ਛੱਡਦੇ ਸੋਹਣੀ ਹੈ
ਹਲੋ।
ਧਨੌਲੇ ਦੀ ਮੰਡੀ ਦੇ ਵਿੱਚ।
ਲਿਆ ਵੀ।
ਇਹਨੇ ਇਹ ਤਾਂ ਬਾਈ ਤੋਂ ਹੀ ਲੈਣੇ ਆਏ ਇੱਧਰੋਂ ਹੀ ਫੜ ਲੈ 500 ਆ ਤਾਂ ਦਸ ਹੀ
ਓਕੇ ਓਕੇ ਜੀ
ਇਹਨਾਂ ਨੇ 21000 ਲਾਇਆ ਜੀ ਇਹਨਾਂ ਨੇ।
ਯਾਰ
ਠੀਕ ਹੈ ਬਾਈ ਹੁਣ ਮੰਨ ਯਾਰ ਗੱਲ ਇੰਨੇ ਬੰਦੇ ਨੇ ਮੈਂ ਤਾਂ ਹੁਣ ਕੱਚਾ ਰੇਟ ਲਾਇਆ ਪਾ ਲੈਂਦੇ
ਨਾ ਬਾਈ ਬਾਨਾ ਨਹੀਂ ਵੀਰੇ ਕੋਈ ਗੱਲ ਨਹੀਂ ਵੱਡੇ ਭਾਈ ਜੀ ਕਿਹੜਾ ਗੁੱਸਾ ਯਾਰ ਕੋਈ ਯਾਰ।
ਉਹਨਾਂ ਨਾ
ਮੇਰੀ ਚੀਜ਼ ਮੇਰੇ ਲਵੇ ਤੇਰੇ ਪੈਸੇ ਤੇਰੇ ਲਵੇ ਵੇਚਣ ਲਿਆਏ ਅਸੀਂ ਕਿਹੜਾ ਹਾਲਾਂ ਤੇ ਜੋੜਨਾ ਇਹਨੂੰ ਜੀ।
ਤੇ ਹੁਣ ਵੇਚੇਗਾ ਕਿ ਨਾ ਵੇਚੇਗਾ
ਮੈਂ ਵੀ ਲਾਇਆ ਤੇ ਕੁੱਤੇ ਬੁੱਤੇ ਨੇ ਕੀ ਕਰਦਾ ਬਸ
ਬੁੱਢਾ ਮੈਨੂੰ ਫੜਾ ਦੇ ਤੈਨੂੰ ਨੋਟ 500 ਦਾ
ਫੜਾ ਕੇ ਦੇਖ ਲੈ ਬੂਟਾ।
ਬੱਕਰਾ ਤਾਂ ਲਿਆ ਉਰੇ ਆਏ ਕੀ ਪਤਾ ਲੱਗੂ ਯਾਰ
ਲੈ ਬਾਈ ਗੱਲ ਐ ਹੈ।
ਹਾਂਜੀ
ਉਹ ਸੀ ਬਾਈ ਬੱਕਰਾ ਦਾ ਉਹ ਬੱਕਰੇ ਕੋਲ ਲਿਆ ਖੋਲ ਕੇ ਭੱਜ
ਅੱਜ ਮੈਂ ਦਲਾਲ ਕੀ ਲਾਉਂਗਾ ਪਹਿਲਾਂ ਮੈਂ ਤੂੰ ਮੁੱਕ ਮੁੱਕ ਕਰਦੀ ਦਾ ਜਿਹੋ ਜਿਹਾ ਬੱਕਰਾ ਹੋਇਆ ਮੈਂ ਮੈਂ ਲਾਉਂਗਾ।
ਕਿੰਨੀ ਦਲਾਲ ਕੀ ਲਓਗੇ? ਪਹਿਲਾਂ ਦੱਸ ਦੋ ਨਾ ਜੀ ਫਿਰ ਗੱਲ।
ਦੋ ਸੌ ਰੁਪਇਆ ਲਊਂਗਾ ਮੈਂ ਆਪਦਾ ਦੋ ਸੌ ਰੁਪਇਆ ਲਊਂਗਾ।
ਹੈ ਕੋਈ ਗੱਲ ਨਹੀਂ ਦਲਾਲ ਕੀ ਦੇ ਦਾਂਗੇ ਨਾ ਨਾ ਗੱਲ ਖੋਲੀ
ਮੈਂ ਉਹ ਕਹਿ ਦੇਣਾ ਤੂੰ।
ਕਿਵੇਂ ਕਹਿੰਦਾ?
ਕੇ ਫਾਇਦਾ ਰਹਿੰਦਾ ਜੀ ਬਾਅਦ ਚ ਕਈ ਨਾ ਦਲਾਲ ਇਹੋ ਜਿਹੇ ਹੁੰਦੇ ਨੇ ਬਾਅਦ ਚ ਕਹਿੰਦੇ 500 ਤੋਂ ਜੀ
ਹਾਂ।
ਲਿਆ ਤਾਂ ਸਹੀ
ਨਹੀਂ ਬਾਈ ਦੇਖ ਬਾਬਾ ਤੋਂ
ਗੱਲ ਖੋਲੀ ਕੇ
ਬੱਕਰਾ ਤਾਂ ਲਿਆ
ਸਾਨੂੰ ਤੈਨੂੰ ਤੈਨੂੰ ਬੱਕਰੇ ਦਵਾਈ ਤੀ
ਫਾਇਦਾ ਹੁੰਦਾ ਜੀ ਠੀਕ ਹੈ ਜੀ, ਇੰਨੇ ਬੰਦੇ 'ਚ ਆਪਾਂ ਗੱਲ
ਲਿਆ ਯਾਰ
ਕਿਉਂ ਬਈ
ਖੋਲੀ ਕੇ ਫਾਇਦਾ ਹੁੰਦਾ ਵੱਡੇ ਭਾਈ
ਓਏ ਤਾਂ ਠੀਕ ਆ
ਇਹਦੇ ਮੈਂ ਲਾਵਾਂ ਇਹਦੇ ਤੇ ਲਾਉਂਗਾ
ਓਏ ਇਹ ਨਹੀਂ ਉਹ
ਹੋ ਏ ਵੱਡਾ
ਬੱਚੇ ਲਾਉਂਗਾ
ਨਾ ਨਾ 200 ਰੁਪਏ ਦੇ ਦਾਂਗੇ ਦੁੱਧ ਵਰਗਾ ਤੋਂ
ਵੱਡਾ ਜਿਹੜਾ।
ਹੁਣ ਇਹਦਾ ਤਾਂ ਨਹੀਂ ਮੰਗੀ ਜਾਂਦੇ ਰੁਪਈਏ ਵਿੱਚ ਹੀ ਤੂੰ ਹੋ ਜਾ ਹਾਂ
ਲੈ ਫੜ ਬੱਕਰਾ ਨਾ ਤਾਂ ਤੇਰਾ ਚੌਥ ਦੇ ਕੇ ਯਾਰ ਇਹ
ਓਏ ਇਹਦੇ
ਓਏ ਆ ਤੇ ਬੱਕਰਾ।
ਹਾਂ
ਉਹ ਖੜ ਜਾ ਇੱਕ ਵਜੇ ਮੈਂ ਪੜਨੇ ਦਾ ਬੰਦਾ ਭੈਣ ਵੀ ਕਿਹੜਾ ਬੋਲ ਕਹਿ ਰਹੇ। ਹਾਂ ਦੇਣਾ ਕਿੰਨੇ ਦਾ ਹੁਣ ਸਹੀ ਦੱਸ
ਮੈਂ ਤਾਂ ਜਮਾ ਸਹੀ ਮੰਗੇ ਜੀ ਆਪਾਂ ਨੇ
ਵਿੱਚ ਹੋ ਜਾ ਵਿੱਚ ਹੋ ਜਾ ਕੀ ਕਰੂਗਾ ਬੱਕਰਾ?
ਲਾਈਏ ਕੁਛ ਲਾਮਾ ਸਾਢੇ ਇੱਕੀ ਦਾ ਬੱਕਰਾ ਦੇ ਯਾਰ
ਇਹ ਜ਼ਰੂਰੀ ਦੇ ਵਿੱਚ।
ਨਾ ਜੀ ਬਾਨਾ ਨਹੀਂ
ਉਧਰ ਹੋ ਜਾ ਤੁਸੀਂ
ਉਹ ਖੜ ਜਾ ਉਹ ਖੜ ਜਾ ਉਹ ਖੜਤਾ ਜਾ ਉਹ ਖੜਤਾ ਜਾ
ਮਾੜਾ ਜਿਹਾ ਖੜਾ ਖੁੱਲਾ ਕਰਾਓ ਉਹਦੇ।
ਆਏ ਨੂੰ ਹੋ ਜਾ ਸਾਰੇ
ਉਹ ਖੜ ਜਾ ਖੜ ਜਾ ਉਹ ਖੜਤਾ ਜਾ ਭੈਣ ਦਾ ਕੋਈ ਗੱਲ ਝੱਕ ਨੂੰ ਕੀ ਭੈਣ ਦੀ ਹੱਸਿਆ ਹੋਏ
ਯਾਰ ਮੈਂ ਵੀ ਲਾਇਆ ਦੀ ਬੂਟੇ ਨਾਲ ਗੱਲ ਨਵੇੜਤੀ ਦੀ
ਦੇਖੋ ਜੀ ਬੋਕ।
ਇਹ ਇਹ ਸੌਦਾ ਦੇਖੋ ਬੱਕਰੇ ਦਾ
ਤੇ ਖੜੀ ਲਾ ਦੇ ਮਾੜੀ ਜੀ ਬੋਲੀ ਜੀ ਕੋਈ ਨਹੀਂ ਮੰਨ ਲੈ ਗੱਲ ਮੰਨ ਲੈ ਬਈ ਪਤਾ ਬੇਤਾ ਹੁਣ ਤਾਂ ਉਹ ਬੇਤਾ ਓਏ ਲੈ ਦੇ ਦੇ ਲੈ ਤਾਂ ਤੈਨੂੰ ਉਹ
ਕੱਦ ਕਾਠੀ ਬਹੁਤ ਆ ਬੱਕਰੇ ਦਾ ਜੀ।
ਦੇਖੀ ਜਾਂਦੀ ਹੈ।
ਲੈ ਤਾਂ ਤੂੰ ਰੌਲਾ ਵੀ ਪਾਈ ਜਾਂਦਾ ਬਾਈ ਇਹਦਾ ਬੇਤਾ ਬਾਈ ਰੱਖ ਯਾਰ
ਚਲੋ ਬਸ
ਲਓ ਜੀ
ਚੱਕ ਨਿਬੜ ਗਿਆ
ਠੀਕ ਹੈ ਜੀ।
22000 ਰੁਪਏ ਦਾ ਬੱਕਰਾ ਵਿਕਿਆ
ਉਹ ਇਹਦਾ ਬਾਲੀ ਛੇਤੀ ਇੱਕ ਮਿੰਟ ਵੀ ਨੀ ਲਾਇਆ
ਫੜਾ ਫੜਾ ਭਾਈ ਇਹਨੂੰ ਉਹ
ਬਾਈ ਹਜ਼ਾਰ ਦਾ ਸੌਦਾ ਹੋ ਗਿਆ ਜੀ।
ਦੇਖ ਸਕਦੇ ਹੋ
ਯਾਰ
ਇਹਦਾ ਇੱਕ ਮਿੰਟ ਚ ਹੀ
ਆਹ
22000 ਦਾ ਸੌਦਾ
ਨਿਬੇੜਤਾ ਯਾਰ
ਬੋਕ ਦਾ ਜੀ। ਇਹ ਐਂ ਨਿਬੜ ਜਾਂਦਾ ਜਦੋਂ ਸੌਦਾ ਨਿਬੜਦਾ ਹੋਵੇ।
ਸੌਦਾ ਮਿੰਟ ਦੇ ਵਿੱਚ ਹੋ ਗਿਆ ਜੀ ਅੱਖ ਦੇ ਝਮਕੇ ਨਾਲ ਸੌਦਾ ਹੋ ਗਿਆ ਸਦੀਕ ਨੇ ਕਰਾਤਾ ਸੌਦਾ।
ਇਹ ਹਰ ਕਹਿੰਦੇ ਨਾ ਮੈਂ 200 ਦਿੰਦਾ ਮਾਰੇ ਯਾਰ
ਕਿਹੜਾ ਪਿੰਡ ਸੀ ਤੁਹਾਡਾ ਭਾਈ ਬੜਬਰਾ ਬਾਈ ਪਿੰਡ
ਵੀਡੀਓ ਬੜਬਰ
ਬੜ
ਹਾਂ ਜੀ
ਖਸੀ ਆ ਓਏ।
ਬੱਕਰਾ ਬਹੁਤ ਬੜਾ
ਹੁਣ ਫੜ ਕੇ ਦੇਖਦਾ
ਕਿੰਨਾ ਉੱਚਾ ਹੋਊ ਇਹ ਬੱਚੀ?
ਖੱਸੀ ਦਾ ਤੈਨੂੰ ਫਿਰ ਆਹੀ 50000 ਦਾ
ਉਹ 42 43 43
43
40 ਇੰਚ ਬੱਕਰਾ।
43 ਹੈ ਜੀ
ਚੱਕ ਬਈ ਵਾਲੇ ਬਾਰੇ ਖਰੇ ਕਰ ਲਾ ਹੁਣ।
ਇਹ ਸਹੀ
ਦੋ ਸੌ ਮੇਰੇ ਕੰਨੀ ਮੋੜ ਦੇ। ਨਾ ਨਾ ਦੋ ਸੌ ਜਿਹੜੀ ਗੱਲ ਕਰੀ ਐ। ਆਪਾਂ ਇੰਨਾ ਵੱਡਾ ਇਹ ਘੱਟ ਨੂੰ
ਸੌ ਸੌ ਨਹੀਂ ਦੇਣਾ ਸੀ ਦੋਨਾਂ ਨੇ
ਨਹੀਂ ਫਿਰ ਇਹ ਕੀ ਕਰ ਦਿੰਦੇ ਨੇ ਜੇ ਨਹੀਂ ਨਾ ਦੇਣ?
ਇਹ ਮਗਰ ਮੁੱਕਰ ਜਾਂਦੇ ਨੇ ਯਾਰ ਕਹਿੰਦੇ ਤਾਂ ਹੁਣ ਅਸੀਂ ਬਈ ਇਹਦੇ ਨਾਲ ਕਰੀ ਨਹੀਂ ਗੱਲ
ਹਾਂ ਹਾਂ ਠੀਕ ਹੈ
ਨਹੀਂ ਗੱਲ ਸਹੀ ਆ
ਜਦੋਂ ਐ ਕਈ ਗੱਲ ਖੁੱਲ ਗਈ ਨਾ ਫਿਰ ਤਾਂ ਐ ਕਿ ਕਿਹੜਾ ਮੁੱਕਰ ਜੂਗਾ ਜੀ।
ਹਾਂ ਨਹੀਂ ਬੱਚੇ ਹੁਣ ਤੂੰ ਨਹੀਂ ਕਹਿੰਦਾ ਹੋਰ ਬੰਦੇ ਬਥੇਰੇ ਇੱਥੇ। ਕਹਿਣਗੇ ਜੀ ਪਰਾਂ ਕੰਮ ਕਰ ਬਈ ਆਪਦਾ
ਜਦੋਂ ਗੱਲ ਖੁੱਲ ਗਈ ਫਿਰ ਤਾਂ ਭਾਵੇਂ 500 ਲੈ ਲੈ ਯਾਰ।
ਆ ਹੁਣ ਜਿਵੇਂ ਤੁਸੀਂ ਗੱਲ ਖੋਲ ਲਈ ਵੀ 200 ਲਵਾਂਗੇ ਠੀਕ ਹੈ ਨਾ ਜੀ?
ਹਾਂ
ਕਈ ਕਈ ਵਿੱਚ ਐ ਹੁੰਦਾ ਨਹੀਂ 500 ਲਵਾਂਗੇ 1000 ਨਾਲ ਵਿੱਚ ਐ ਕਹਿ ਦਿੰਦੇ ਨੇ
ਨਾ ਪੰਜ ਸੌ ਹਜ਼ਾਰ ਤੇਰਾ ਤੇਰਾ ਬੱਕਰਾ ਤੇਰਾ ਹੋ ਗਿਆ ਦੋ ਹੀ ਬਥੇਰਾ ਹੈ।
ਜਿੰਨੇ ਘੱਟ ਚਿਰ ਚ ਸੌਦਾ ਹੋਊ ਓਨੇ ਪੈਸੇ ਘੱਟ ਕਿ ਵੱਧ?
ਹਾਂ ਜੇ ਲਾ ਮੈਨੂੰ ਦੋ ਸੌ ਦੇ ਜਾ ਚੱਲ ਪਾਚੇ ਚੱਲ ਹੈਗਾ ਹੈਗਾ
ਖੁੱਲਾ ਨਹੀਂ ਹੈਗਾ ਪਰਚੀ ਕਰਾ ਕੇ ਦੇ ਦਿੰਦੇ ਆ। ਇੱਕ ਮਿੰਟ ਆ ਪਿਆ।
ਆ ਬੱਕਰਾ ਫੜਾ ਦੇ ਇਹਨਾਂ ਨੂੰ।
ਚੱਲ ਦੋ ਜਾ।
ਬੱਕਰਾ ਤਾਂ ਫੜਾ ਦੇ ਹੁਣ।
ਫੜਾਤਾ।